ਸਰ ਜੀ, ਤੁਸੀਂ ਲਵਾ ਕਰਨਾ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Press Punjab ਚੌਵੀ ਤੇ ਸਪੋਰਟ ਟੀਵੀ। ਅੱਜ ਸਾਡੀ ਟੀਮ ਮੰਡੀ ਨਿਹਾਲ ਸਿੰਘ ਵਾਲਾ, ਥਾਣਾ ਨਿਹਾਲ ਸਿੰਘ ਵਾਲਾ ਪਹੁੰਚੀ ਆ। ਅ, ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਆ, ਅ, ਕਰਦੇ ਆ ਗੱਲਬਾਤ। ਅ, ਡਿਪਟੀ ਸਾਹਿਬ ਜੀ, ਅੱਜ ਪ੍ਰੋਗਰਾਮ ਲਿਖਿਆ ਗਿਆ, ਐਮਐਲਏ ਸਾਹਿਬ ਆਏ, ਪੀਸੀਆਰ ਦੀਆਂ ਜੋ ਮੋਟਰਸਾਈਕਲ ਆ, ਗੱਡੀਆਂ ਅੱਜ ਬਾਜ਼ਾਰ ਵਿੱਚ ਛੱਡੀਆਂ ਗਈਆਂ, ਕਿਵੇਂ ਦੇਖਦੇ ਮਾਹੌਲ ਨੂੰ?
ਤੇ ਅੱਜ ਜਿਹੜਾ ਡੀਜੀਪੀ ਸਾਹਿਬ ਦੇ ਹੁਕਮਾਂ ਮੁਤਾ- ਮੁਤਾਬਕ ਤੇ ਆਪਣੇ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਰਹਿਨੁਮਾਈ ਹੇਠ ਜਿਹੜੀਆਂ ਅੱਜ ਅ, ਚਾਰ ਮੋਟਰਸਾਈਕਲ ਪੀਸੀਆਰ ਤੇ ਤਿੰਨ ਗੱਡੀਆਂ ਅ, ਆਪਣੇ ਸਬ ਡਿਵੀਜ਼ਨ ਨਿਹਾਲ ਸਿੰਘ ਵਾਲੇ 'ਚ ਚਲਾਈਆਂ ਗਈਆਂ ਨੇ, ਜੋ ਲੋਕਾਂ ਦੀ ਹੈਲਪ ਲਈ ਚਲਾਈਆਂ ਗਈਆਂ ਨੇ।
ਅ, ਅ, ਦੇਖਦੇ ਹਾਂ ਜੀ ਤੁਸੀਂ ਜਿੱਥੇ ਭੀੜ ਭੜੱਕਾ, ਅ, ਵਾਰਦਾਤਾਂ ਨੂੰ ਅੰਜਾਮ ਅ, ਦੇ ਰਹੇ ਆ ਲੁਟੇਰੇ ਜਾਂ ਕੋਈ ਵੀ ਲੁੱਟ ਖੋਹ ਕਰ ਰਹੇ ਆ, ਉਹਨਾਂ ਦੀ ਤਿੱਖੀ ਨਜ਼ਰ ਰੱਖ ਰਹੇ ਹੋ?
ਬਿਲਕੁਲ, ਕੋਈ ਵੀ ਸਨੈਚਿੰਗ ਜਾਂ ਕੋਈ ਥੈਫਟ ਕੇਸ ਜਾਂ ਕੋਈ ਡਰੱਗਜ਼ ਪੈਡਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਰੋਕਣ ਵਾਸਤੇ ਇਹ ਜਿਹੜੀ ਚਲਾਈ ਗਈ ਹੈ। ਕਿਤੇ ਵੀ ਕੋਈ ਵਾਰਦਾਤ ਹੁੰਦੀ ਹੈ ਤਾਂ ਮੌਕੇ ਤੇ ਇਹ ਮੁਸਤੈਦੀ ਨਾਲ ਪਹੁੰਚਣਗੇ।
ਅ, ਜਿਵੇਂ ਤੁਸੀਂ ਇੱਕ ਗੱਡੀ ਕੀਤੀ, ਉਹਦੇ ਵਿੱਚ ਡਾਇਲ ਨੰਬਰ ਦੱਸੋ ਜੀ, ਕਿਹੜੀ ਅ, ਕਿਹੜੇ ਤਰ੍ਹਾਂ ਸਹੂਲਤਾਂ ਲੈ ਸਕਦੇ ਆ ਲੋਕ ਇਹਨਾਂ ਦੀਆਂ ਜੀ?
ਇਹ ਇਹ ਇਹਦੇ 'ਚ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਨੇ। ਜੇ ਕੋਈ ਵੀ ਵਾਰਦਾਤ ਹੁੰਦੀ ਹੈ, ਉਹ ਇੱਕ ਸੌ ਬਾਰਾਂ ਤੇ ਕਾਲ ਕਰਕੇ ਆਪਦੀ ਇਨਫੋਰਮੇਸ਼ਨ ਦੇ ਸਕਦੇ ਨੇ।
ਅੱਛਾ ਜੀ, ਤੇ ਇਹ ਅ, ਆਪਣੀਆਂ ਜੋ ਗੱਡੀਆਂ, ਜੋ ਮੋਟਰਸਾਈਕਲ ਆ, ਅ, ਚੌਵੀ ਘੰਟੇ ਅ, ਅ, ਲੋਕਾਂ ਵਿੱਚ ਵਿਚਰਨਗੇ ਜੀ?
ਬਿਲਕੁਲ, ਚੌਵੀ ਘੰਟੇ ਇਹਨਾਂ ਦੀ ਸ਼ਿਫਟ ਸਾਡੀ ਬਣਾਈ ਹੋਈ ਅੱਠ ਅੱਠ ਘੰਟਿਆਂ ਦੀ, ਚੌਵੀ ਘੰਟੇ ਚੱਲਣਗੀਆਂ।
ਹਾਂਜੀ।
ਅ, ਲਗਾਏ ਗਏ ਨੇ। ਕੋਈ ਵੀ ਇਨਫ- ਅ, ਸਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਆਪਣੇ ਮੁਲਾ- ਕਿਸੇ ਨੂੰ ਵੀ ਪਬਲਿਕ ਨੂੰ, ਤਾਂ ਅਸੀਂ ਉਹਨੂੰ ਪੂਰੀ ਕਰਾਂਗੇ।
ਅ, ਛੁੱਟੀ ਦੇ ਟਾਈਮ?
ਉਹ ਉੱਥੇ ਵੀ ਜਿਹੜਾ ਪੀ ਸੀ ਆਰ ਨੂੰ ਅਸੀਂ ਲਗਾਵਾਂਗੇ ਟਾਈਮ ਟੂ ਟਾਈਮ। ਕੋਈ ਛੁੱਟੀ ਦੇ ਟਾਈਮ ਕੋਈ ਵੀ ਕੋਈ ਗਲਤ ਅਨਸਰ ਕੋਈ ਹੂਟਿੰਗ ਕਰਦਾ, ਉੱਥੇ ਪੀ ਸੀ ਆਰ ਵਗੈਰਾ ਲਗਾਈ ਜਾਊਗੀ।
ਅ, ਜਿਵੇਂ ਕੱਲ੍ਹ ਪਰਸੋਂ, ਕੱਲ੍ਹ ਸੌਰੀ, ਮੀਟਿੰਗ ਵੀ ਹੋਈ ਸੀਗੀ, ਅ, ਉਹਦੇ ਵਿੱਚ ਵੀ ਕਿਹਾ ਗਿਆ ਸੀਗਾ ਕਿ ਜਿੱਥੇ ਅ, ਸਕੂਲ ਹੈ, ਆਮ ਖਾਸ ਕਰਕੇ ਲੜਕੀਆਂ ਦੇ ਸਕੂਲ ਹੈ ਜਾਂ ਸਕੂਲ ਦੇ ਟਾਈਮ ਮੋਟਰਸਾਈਕਲਾਂ 'ਤੇ ਅ, ਬਹੁਤ ਹੁੱਲੜਬਾਜ਼ੀ ਹੋ ਰਹੀ ਹੈ ਅ, ਸ਼ਹਿਰਾਂ ਦੇ ਜਾਂ ਸਕੂਲਾਂ ਵਿੱਚ।
ਹਾਂਜੀ, ਉਹਨਾਂ ਨੂੰ ਦੇਖਦੇ ਹੋਏ ਅਸੀਂ ਇਸੇ ਕਰਕੇ ਇਹ ਪੀ ਸੀ ਆਰ ਵਗੈਰਾ ਲਗਾਏ ਨੇ।
ਹਾਂਜੀ,
ਕੋਈ ਵੀ ਸਕੂਲਾਂ ਦੇ ਮੂਹਰੇ ਕੋਈ ਹੂਟਿੰਗ ਕਰਦਾ, ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਕਰਦਾ, ਉੱਥੇ ਇਹ ਮੁਸਤੈਦੀ ਦੇ ਤੌਰ 'ਤੇ ਪਹੁੰਚਣਗੇ ਪੀ ਸੀ ਆਰ ਮੋਟਰਸਾਈਕਲ।
ਓਕੇ।